ਸ਼ਟਰ ਬੰਦ ਖੋਲੋ, ਖੋਲੋ ਸ਼ਟਰ, ਖੋਲੋ, ਖੋਲੋ ਸ਼ਟਰ, ਪਰੋ ਉਹ ਸ਼ਟਰ ਖੋਲੋ।
ਕੀ ਹੋ ਗਿਆ? ਕੀ ਹੋ ਗਿਆ? ਗੱਲ ਤਾਂ ਦੱਸੋ।
ਉਹ ਤੈਨੂੰ ਤੈਨੂੰ ਪਤਾ ਦੀਵਾਲੀ ਆ ਗਈ, ਤਿੰਨ ਦਿਨ ਰਹਿ ਗਏ, ਸ਼ਟਰ ਬੰਦ ਕੀਤਾ। ਖੋਲੋ ਸ਼ਟਰ।
ਭਾਈ, ਹੋ ਕੀ ਗਿਆ? ਗੱਲ ਤਾਂ ਦੱਸੋ।
ਮੈਂ ਤੁਹਾਨੂੰ ਮੈਂ ਮੈਂ ਇਹ ਤੇ ਸਿਰ ਚ ਮਾਰ ਦੂੰ। ਖੋਲੋ, ਖੋਲੋ ਸ਼ਟਰ, ਖੋਲੋ, ਖੋਲੋ ਸ਼ਟਰ, ਖੋਲੋ ਸ਼ਟਰ। ਤੁਹਾਡੀ ਐਸੀ ਤੈਸੀ, ਤੁਹਾਨੂੰ ਪਤਾ ਨਹੀਂ ਹੈਗਾ ਉਹ ਹੋਇਆ ਕੀ।
ਕੀ ਹੋਇਆ? ਕੀ ਹੋ ਗਿਆ? ਟਾਈਮ ਦੇਖਿਆ ਸੀ, ਕੀ ਹੋਇਆ?
ਬਾਈ, ਟਾਈਮ ਦੀ ਗੱਲ ਨਹੀਂ ਹੈਗੀ, ਮਾਲਕਾਂ ਨੂੰ ਆਵਾਜ਼ ਮਾਰੋ, ਮਾਲਕਾਂ ਨੂੰ।
ਭਾਜੀ, ਤੂੰ ਸ਼ਟਰ ਪਿੱਛੇ ਲੱਗਿਆ ਸਾਡੇ। ਭਾਈ, ਹੋਇਆ ਕੀ ਆ?
ਬਾਈ ਗੱਲ ਸੁਣ, ਦੋ ਤਿੰਨ ਦਿਨ ਰਹਿ ਗਏ ਦੀਵਾਲੀ 'ਚ, ਤੁਸੀਂ ਪਾਗਲ ਬਣਾਉਂਦੇ ਲੋਕਾਂ ਨੂੰ, ਹਰ ਸਾਲ ਕਰਦੇ ਹੋ।
ਫੇਰ ਕੀ ਹੋਇਆ ਭਾਈ?
ਮਾਲਕਾਂ ਨੂੰ ਆਵਾਜ਼ ਮਾਰ ਯਾਰ ਆਪਣੇ ਨੂੰ। ਮੈਂ ਦੱਸਦਾ ਕੀ ਹੋਇਆ, ਲਾ ਮਾਈਕ ਪਹਿਲਾਂ।
ਕੀ ਹੋ ਗਿਆ?
ਬਾਈ ਰੌਲਾ ਪਾਉਣਾ, ਪੰਜਾਬ ਦਾ ਕਿੰਗ Singhtronic ਤੇ ਬਾਈ ਕੀ ਕਿੱਥੇ ਗਵਾਚਾ ਤੇ ਫਾਇਦਾ ਕੌਣ ਕਰੂ?
ਕੀ ਹੋਇਆ? ਹਾਂਜੀ, ਉਹ ਫਾਇਦਾ ਕਰਾਂਗੇ ਜੀ,
ਬਾਜ਼ਾਰ ਦੇ ਵਿੱਚ ਰੌਲਾ ਪੈ ਗਿਆ, ਕੋਈ ਕਹਿੰਦਾ ਬਾਰਾਂ ਗਿਫਟ ਫ੍ਰੀ, ਕੋਈ ਕਹਿੰਦਾ ਵੀਹ ਗਿਫਟ, ਕੋਈ ਕਹਿੰਦਾ ਪੰਦਰਾਂ ਗਿਫਟ।
ਬਿਲਕੁਲ ਜੀ।
ਤੁਸੀਂ ਕਿੱਥੇ ਸੁੱਤੇ ਪਏ ਹੋ?
ਮੈਂ ਕਿਹਾ ਸਾਡੇ ਕੋਲੋਂ ਤੀਹ ਗਿਫਟ, ਇਹ ਚ ਕਿਹੜੀ ਗੱਲ ਆ? ਗਿਫਟ ਹੈ, ਲਓ ਫੜੋ, ਆਹ ਢੇਰ ਲਾਇਆ ਹੋਇਆ ਗਿਫਟ, ਆਹ ਦੇਖ ਲਓ ਜਿਹੜੇ ਤੁਹਾਨੂੰ ਲੋਕੀ ਦੇ ਰਹੇ ਆ ਵੀਹ ਗਿਫਟ, ਪੰਦਰਾਂ ਗਿਫਟ। ਆਹ ਕੋਈ ਸਪੀਕਰ ਫ੍ਰੀ ਹੈ, ਬਲੂਟੁੱਥ ਸਾਊਂਡ ਬਾਰ ਫ੍ਰੀ ਹੈ, ਏਅਰਪੋਡਸ ਫ੍ਰੀ ਹੈ। ਆਹ ਦੇਖੋ ਜੀ, ਆਹ ਚੀਜ਼ਾਂ ਸਾਰੀਆਂ ਤੁਹਾਡੇ ਸਾਹਮਣੇ ਗਿਫਟ ਹੀ ਗਿਫਟ ਢੇਰ ਲੱਗੇ ਹੋਏ ਆ। ਲੈ ਲਓ ਸਾਡੇ ਕੋਲ ਇਦਾਂ ਦੇ ਗਿਫਟ। ਆਹ ਦੇਖੋ, ਆਹ ਤਿੰਨ ਰੁਪਏ ਦਾ, ਆਹ ਪੱਚੀ ਰੁਪਏ ਦਾ, ਆਹ ਵੀਹ ਰੁਪਏ ਦਾ, ਆਹ ਸੱਤਰ ਰੁਪਏ ਦਾ, ਆਹ ਸਾਰਾ ਰਲਾ ਮਿਲਾ ਕੇ ਇਹ ਚਾਰ ਸੌ ਤੋਂ ਪੰਜ ਸੌ ਤੋਂ ਵੱਧ ਸਮਾਨ ਨਹੀਂ ਹੈ। ਤੇ ਲੋਕਾਂ ਨੂੰ ਲੱਗਦਾ ਚਾਰ ਹਜ਼ਾਰ ਕੇ ਤੇ ਪੰਜ ਹਜ਼ਾਰ ਦਾ ਸਮਾਨ ਹੈਗਾ। ਦੁਕਾਨਦਾਰ ਲੋਕਾਂ ਨੂੰ ਆਪਣੇ ਚੁੰਗਲ 'ਚ ਫਸਾਉਂਦਾ ਤੇ ਇਹ ਫਸ ਜਾਂਦੇ ਹੈ। ਤੁਹਾਨੂੰ ਅਸੀਂ ਇਹ ਸਾਰਾ ਦੇਸੀ ਸਮਾਨ ਨਹੀਂ ਦੇਣਾ ਚਾਹੁੰਦੇ, ਕਿਉਂਕਿ ਅਸੀਂ ਕਰਾਉਣਾ ਚਾਹੁੰਦੇ ਲੋਕਾਂ ਦਾ ਫਾਇਦਾ।
ਉਹ ਹੈਲੋ ਹੈਲੋ ਬਾਈ ਜੀ, ਆਹ ਕੀ ਕਰੀ ਜਾਂਦੇ ਹੋ ਤੁਸੀਂ? ਸਾਰਾ ਸਮਾਨ ਥੱਲੇ ਸੱਟਤਾ।
ਭਾਜੀ, ਇਹ ਸਮਾਨ ਸੁੱਟਣ ਵਾਲਾ ਹੀ ਹੁੰਦਾ ਜਿਹੜਾ ਦੁਕਾਨਦਾਰ ਤੁਹਾਨੂੰ ਫ੍ਰੀ ਦਿੰਦਾ ਆ। ਇਹ ਸੈਮਸੰਗ ਦਾ ਕੋਈ ਵੀ ਮਾਡਲ ਲਓ, ਚਾਹੇ ਸੱਤ ਹਜ਼ਾਰ ਵਾਲਾ ਲਓ, ਚਾਹੇ ਪੰਦਰਾਂ ਹਜ਼ਾਰ ਵਾਲਾ ਲਓ, ਚਾਹੇ ਜਿਹੜਾ ਮਰਜ਼ੀ ਰੇਂਜ ਦਾ ਫੋਨ ਲਓ, ਤੁਹਾਨੂੰ ਅਸੀਂ ਦਵਾਂਗੇ ਬ੍ਰਾਂਡਡ ਬੋਟਸ ਦੇ ਏਅਰਪੋਡਸ ਬਿਲਕੁਲ ਫ੍ਰੀ।
ਉਸਤਾਦ ਜੀ ਗੱਲ ਸੁਣ ਲਓ, ਆਹ ਦੇਖੋ Galaxy A seven five G online ਉੱਨੀ ਹਜ਼ਾਰ ਦਾ ਫੋਨ ਆ।
ਭਾਜੀ, ਆਨਲਾਈਨ ਹੋਵੇ ਉੱਨੀ ਹਜ਼ਾਰ ਦਾ, ਆਨਲਾਈਨ ਹੋਵੇ ਪੰਜਾਹ ਹਜ਼ਾਰ ਦਾ, ਜਿੰਨੇ ਮਰਜ਼ੀ ਦਾ ਹੋਵੇ, ਅਸੀਂ ਦਵਾਂਗੇ ਆਨਲਾਈਨ ਤੋਂ ਸਸਤਾ। ਆਨਲਾਈਨ ਤੋਂ ਕੁਝ ਵੀ ਮਹਿੰਗਾ ਨਹੀਂ ਹੋਊਗਾ। ਤੇ ਨਾਲ ਅਸੀਂ ਤੁਹਾਨੂੰ ਦਵਾਂਗੇ ਬੋਟ ਦੇ ਏਅਰਪੋਡਸ ਬਿਲਕੁਲ ਫ੍ਰੀ।
ਤੁਸੀਂ ਪਾਗਲ ਹੋ ਗਏ ਹੋ? ਤੁਸੀਂ ਕਹਿੰਦੇ ਹੋ ਆਨਲਾਈਨ ਨਾਲੋਂ ਸਸਤਾ ਵੀ ਦੇਵਾਂਗੇ। ਇਹਦੀ ਐਮ ਆਰ ਪੀ ਤਿੰਨ ਹਜ਼ਾਰ ਰੁਪਏ ਆ ਬੋਟ ਦੇ ਏਅਰਪੋਰਟ ਦੀ।
ਮੈਂ ਕਹਿੰਦਾ ਭਾਈ ਤਿੰਨ ਹਜ਼ਾਰ ਦੀ ਹੋਵੇ, ਪੰਜ ਹਜ਼ਾਰ ਦੀ ਹੋਵੇ, ਜਿੰਨੇ ਅਸੀਂ ਫ੍ਰੀ ਦਵਾਂਗੇ, ਅਸੀਂ ਆਪਣੀ ਖੁਸ਼ੀ ਨਾਲ ਦੇ ਰਹੇ। ਓਪੋ, ਵੀਵੋ ਕੋਈ ਵੀ ਫੋਨ ਲਓ, ਅੱਠ ਹਜ਼ਾਰ ਵਾਲਾ ਲਓ, ਪੰਦਰਾਂ ਹਜ਼ਾਰ ਵਾਲਾ ਲਓ, ਵੀਹ ਹਜ਼ਾਰ ਵਾਲਾ ਲਓ, ਜਿਹੜੇ ਆ ਮਾਡਲਸ ਪਏ ਆ, ਇਸ ਤੋਂ ਇਲਾਵਾ ਇਹ ਸਾਰੇ ਲੇਟੈਸਟ ਮਾਡਲਸ ਹੈ। ਇਹਨਾਂ ਨਾਲ ਭਾਈ ਤੁਹਾਨੂੰ ਦਵਾਂਗੇ ਬ੍ਰਾਂਡਡ ਸਪੀਕਰ, ਬਲੂਟੁੱਥ ਸਪੀਕਰ ਬਿਲਕੁਲ ਫ੍ਰੀ।
ਬਾਈ ਜੀ ਤੁਹਾਨੂੰ ਪਤਾ ਹੈਗਾ ਤੁਸੀਂ ਗੱਲ ਕੀ ਕਰ ਰਹੇ ਹੋ?
ਭਾਈ ਐਤਕੀ
ਆਹ ਬ੍ਰਾਂਡ ਚੈੱਕ ਕਰੋ, ਬ੍ਰਾਂਡ ਬਾਈ, ਜਿਹੜੇ ਯੰਗਸਟਰ ਮੁੰਡੇ ਕੁੜੀਆਂ ਇਹਦੇ ਦੀਵਾਨੇ ਹੋਏ ਆ, ਮਾਰਸ਼ਲ ਬ੍ਰਾਂਡ ਪੱਟਾ ਇਹ ਤੁਸੀਂ ਓਪੋ ਵੀਵੋ ਨਾਲ ਫ੍ਰੀ ਦੇਣਾ।
ਭਾਈ ਫ੍ਰੀ, ਬਿਲਕੁਲ ਫ੍ਰੀ ਦਵਾਂਗੇ। ਤੁਹਾਨੂੰ ਕਿਹਾ ਬ੍ਰਾਂਡਡ ਦੀਵਾਲੀ ਤੁਹਾਡੀ ਬਣਾਵਾਂਗੇ, ਬ੍ਰਾਂਡਡ ਚੀਜ਼ਾਂ ਹੀ ਮਿਲੂਗੀਆਂ।
ਬਾਈ ਜੀ ਤੁਹਾਨੂੰ ਪਤਾ ਹੈਗਾ ਤੁਸੀਂ ਗੱਲ ਕੀ ਕਰ ਰਹੇ ਹੋ?
ਭਾਈ ਐਤਕੀ
ਆਹ ਬ੍ਰਾਂਡ ਚੈੱਕ ਕਰੋ, ਬ੍ਰਾਂਡ ਬਾਈ, ਜਿਹੜੇ ਯੰਗਸਟਰ ਮੁੰਡੇ ਕੁੜੀਆਂ ਇਹਦੇ ਦੀਵਾਨੇ ਹੋਏ ਆ, ਮਾਰਸ਼ਲ ਬ੍ਰਾਂਡ ਪੱਟਾ ਏ, ਇਹ ਤੁਸੀਂ Oppo, Vivo ਨਾਲ ਫ੍ਰੀ ਦੇਣਾ?
ਭਾਈ, ਫ੍ਰੀ, ਬਿਲਕੁਲ ਫ੍ਰੀ ਦਵਾਂਗੇ। ਤੁਹਾਨੂੰ ਕਿਹਾ, ਬ੍ਰਾਂਡਡ ਦੀਵਾਲੀ ਤੁਹਾਡੀ ਬਣਾਵਾਂਗੇ, ਬ੍ਰਾਂਡਡ ਚੀਜ਼ਾਂ ਹੀ ਮਿਲੂਗੀਆਂ।
ਸੋ ਨੋਟ ਕਰੋ ਤੁਸੀਂ ਗੱਲਾਂ। ਬਾਈ, ਆਫਰ ਹੈ ਕਿੰਨੇ ਚਿਰ ਤੱਕ ਦੀ ਆ?
ਆਫਰ ਭਾਈ ਸਾਰੀ ਰਹੇਗੀ ਦੋ ਨਵੰਬਰ, ਦੋ ਨਵੰਬਰ ਤੱਕ ਦੀ ਇਹ ਦੀਵਾਲੀ ਆਫਰ ਚੱਲੇਗੀ। Oppo ਦਾ A five Pro, ਉਹਦੇ ਨਾਲ ਤੁਹਾਨੂੰ ਦੇਵਾਂਗੇ ਜੀ ਐਡਾ ਵੱਡਾ ਬ੍ਰਾਂਡਡ ਸਪੀਕਰ ਬਿਲਕੁਲ ਫ੍ਰੀ। Oppo ਦੇ ਲੇਟੈਸਟ ਮਾਡਲ ਆਨਲਾਈਨ ਤੋਂ ਸਸਤੇ ਤੇ ਨਾਲ ਤੁਹਾਨੂੰ ਮਿਲੇਗਾ ਨੌਂ ਹਜ਼ਾਰ ਰੁਪਏ ਦਾ ਏਅਰ ਫਰਾਇਰ ਬਿਲਕੁਲ ਫ੍ਰੀ।
ਕਰਦਾ
Samsung ਦਾ S ਚੌਵੀ ਅਲਟਰਾ ਲਓ, S ਪੱਚੀ ਅਲਟਰਾ ਲਓ, ਇਸ ਫੋਨ ਦੇ ਨਾਲ ਤੁਹਾਨੂੰ ਦਵਾਂਗੇ ਇੱਕ ਫੋਨ ਬਿਲਕੁਲ ਫ੍ਰੀ।
ਬਾਈ ਜੀ, ਤੁਸੀਂ ਪਾਗਲ ਹੋ, ਲੋਕਾਂ ਨੂੰ ਸਮਝੋ ਨਹੀਂ। ਆ ਬਟਨ ਵਾਲਾ ਫੋਨ ਫ੍ਰੀ, ਇਹਦਾ ਭਾਈ ਸੱਤ ਅੱਠ ਸੌ ਹਜ਼ਾਰ ਰੁਪਏ ਦਾ ਨਾ, ਅਸੀਂ ਨਹੀਂ ਲੈਣਾ ਫ੍ਰੀ।
ਭਾਜੀ ਭਾਜੀ ਬਟਨਾਂ ਵਾਲਾ ਨਹੀਂ ਦਵਾਂਗੇ ਜੀ, ਸਮਾਰਟਫੋਨ ਬਿਲਕੁਲ ਫ੍ਰੀ।
ਮਤਲਬ ਚਾਹੇ ਗੈਲੈਕਸੀ S ਚੌਵੀ ਅਲਟਰਾ ਤੁਸੀਂ ਲੈ ਲਓ, ਚਾਹੇ S ਪੱਚੀ ਅਲਟਰਾ ਲੈ ਲਓ, ਇਹਦੇ ਨਾਲ ਤੁਹਾਨੂੰ ਇੱਕ ਫੋਨ ਫ੍ਰੀ ਦੇਣਾ, ਉਹਦੇ ਨਾਲ ਤੁਹਾਨੂੰ ਬਟਨ ਵਾਲਾ ਫੋਨ ਫ੍ਰੀ ਨਹੀਂ ਦੇਣਾ। ਆਹ ਦਵਾਂਗੇ ਜੀ Smartphone, smartphone free.
Smartphone. Vivo ਦਾ X ਦੋ ਸੌ F E latest model ਹੈ, ਬਿਲਕੁਲ ਲੇਟੈਸਟ, ਆਨਲਾਈਨ ਤੋਂ ਸਸਤਾ ਤੇ ਨਾਲ ਤੁਹਾਨੂੰ ਅਸੀਂ ਦਵਾਂਗੇ ਬੱਤੀ ਇੰਚ ਦਾ ਸਮਾਰਟ ਟੀਵੀ ਇੱਕ ਸਾਲ ਦੀ ਗਾਰੰਟੀ ਵਾਲਾ ਬਿਲਕੁਲ ਫ੍ਰੀ। Samsung ਦੇ ਭਾਈ ਸਾਹਿਬ Flip series, Flip five, Flip six, Flip seven, Fold six, Fold seven, ਇਹਨਾਂ ਸਾਰੇ ਮਾਡਲਾਂ ਦੇ ਨਾਲ ਤੁਹਾਨੂੰ ਅਸੀਂ ਦਵਾਂਗੇ ਜੀ ਤਰਤਾਲੀ ਇੰਚ ਦਾ ਟੀਵੀ ਬਿਲਕੁਲ ਫ੍ਰੀ।
ਸੋ ਬਾਈ, ਇਹਨਾਂ ਦੇ ਉੱਤੇ ਆਫਰ ਹੀ ਦੇ ਦਿਓ। ਮੈਨੂੰ ਪਤਾ ਬਾਜ਼ਾਰ ਦੇ ਵਿੱਚ ਜੇ ਕਿਸੇ ਨੇ ਬੁਲਬੁਲ ਦਾ ਬੱਚਾ ਆਈਫੋਨ ਸਤਾਰਾਂ ਵੇਖਣਾ, ਕੋਈ ਤੀਹ ਹਜ਼ਾਰ ਬਲੈਕ ਲੈ ਰਿਹਾ, ਕੋਈ ਪੱਚੀ ਹਜ਼ਾਰ ਬਲੈਕ ਲੈ ਰਿਹਾ। Singhtronic ਬਲੈਕ ਦੇ ਵਿੱਚ ਵੇਚ ਰਹੇ ਆ, ਕੀ ਸਕੀਮ ਹੈ ਇਹ ਦੱਸੋ
ਭਾਜੀ ਦੇਖੋ, ਮਾਰਕੀਟ 'ਚ ਸਤਾਰਾਂ Pro Max, ਸਤਾਰਾਂ Pro ਜਿਹੜੇ ਲੇਟੈਸਟ ਮਾਡਲ ਆਏ ਆ, ਮਾਰਕੀਟ 'ਚ ਵਿਕੇ ਵੀਹ ਵੀਹ ਹਜ਼ਾਰ ਬਲੈਕ, ਪੱਚੀ ਪੱਚੀ ਹਜ਼ਾਰ ਬਲੈਕ। ਅਸੀਂ ਸ਼ੁਰੂ ਤੋਂ ਲਾਂਚਿੰਗ ਵੇ ਡੇਟ ਤੋਂ ਲੈ ਕੇ ਹੁਣ ਤੱਕ ਇੱਕ ਫੋਨ ਵੀ ਬਲੈਕ 'ਚ ਨਹੀਂ ਵੇਚਿਆ। ਜਿੱਦਾਂ ਜਿੱਦਾਂ ਕੰਪਨੀ ਤੋਂ ਮਾਲ ਆਂਦਾ ਰਿਹਾ, ਅਸੀਂ ਲੋਕਾਂ ਨੂੰ ਸੇਮ ਰੇਟ ਤੇ ਦਿੰਦੇ ਰਹੇ ਹਾਂ।
ਬਾਈ? ਸੇਮ ਰੇਟ ਤੇ ਦੇਤਾ, ਹੁਣ ਦੀਵਾਲੀ ਆਫਰ ਕੀ ਆ?
ਦੀਵਾਲੀ ਆਫਰ ਭਾਜੀ ਇਹੀ ਹੈ ਕਿ ਤੁਹਾਨੂੰ ਮਾਰਕੀਟ ਨਾਲੋਂ ਸਭ ਤੋਂ ਸਸਤਾ ਫੋਨ ਦਵਾਂਗੇ ਤੇ ਹਰ ਮਾਡਲ ਦੇ ਨਾਲ ਰੇਟ ਚੈਲੰਜ ਰੇਟ। ਐਪਲ ਦਾ ਗਾਹਕ ਜਿਹੜਾ ਹੁੰਦਾ, ਐਪਲ ਦਾ ਗਾਹਕ ਕਦੀ ਵੀ ਉਹ ਨਹੀਂ ਐਕਸਪੈਕਟ ਕਰਦਾ ਕਿ ਮੈਨੂੰ ਨਾਲ ਕੋਈ ਗਿਫਟ ਮਿਲ ਜਵੇ, ਕੋਈ ਚੀਜ਼ ਮਿਲ ਜਵੇ। ਇਹਨਾਂ ਸਾਰਾ ਫੋਨਾਂ ਦੇ ਨਾਲ ਤੁਹਾਨੂੰ ਚੈਲੰਜ, ਓਪਨ ਚੈਲੰਜ ਪ੍ਰਾਈਜ਼ਸ, ਮੈਂ ਤੁਹਾਨੂੰ ਰੇਟ ਦੀ ਗਾਰੰਟੀ ਦਊਂਗਾ, ਸਭ ਤੋਂ ਸਸਤਾ ਰੇਟ ਮਿਲੂਗਾ, ਕੋਈ ਬਲੈਕ ਨਹੀਂ ਹੋਊਗੀ, ਪਲੱਸ ਆਪਣੇ ਵੱਲੋਂ ਇੱਕ ਬਹੁਤ ਵਧੀਆ ਬ੍ਰਾਂਡਡ ਗਿਫਟ ਤੁਹਾਨੂੰ ਹੰਡਰਡ ਪਰਸੈਂਟ ਦਊਗਾ।
ਬਾਈ ਗਿਫਟ ਦਵਾਂਗੇ? ਇਹ ਗੱਲ ਮੈਂ ਸੁਣਨੀ ਸੀ। ਆਈਫੋਨ ਦੇ ਨਾਲ ਤਾਂ ਭਾਈ ਕੋਈ ਛੋਟੀ ਮਰੀ ਹੋਈ ਮੱਖੀ ਨਹੀਂ ਦਿੰਦਾ। ਇਹ ਬਾਈ ਕਹਿੰਦਾ ਆ ਜਾਓ। ਪਹਿਲੀ ਗੱਲ, ਕੋਈ ਬਲੈਕ ਨਹੀਂ, ਠੱਗੀ ਠੋਰੀ ਕੋਈ ਨਹੀਂ, ਕੋਈ ਵੀਹ ਹਜ਼ਾਰ ਬਲੈਕ ਨਹੀਂ, ਕੋਈ ਪੱਚੀ ਹਜ਼ਾਰ ਬਲੈਕ ਨਹੀਂ, ਜੋ ਰੀਜ਼ਨੇਬਲ ਪ੍ਰਾਈਸ ਉਹ ਦਵਾਂਗੇ, ਨਾਲ ਉਹਦੇ ਵੀ ਗਿਫਟ ਫ੍ਰੀ ਦਵਾਂਗੇ।
ਸਿਰਫ ਲੋਕਾਂ ਨੂੰ ਖੁਸ਼ ਕਰਨ ਲਈ ਲਾਈਵ ਲੱਕੀ ਡਰਾਅ ਤੁਹਾਨੂੰ ਨਿਕਲੂਗਾ ਦੋ ਨਵੰਬਰ ਨੂੰ। ਜਿਹੜਾ ਸਾਡੇ ਕੋਲੋਂ ਕੋਈ ਵੀ ਸ਼ਾਪਿੰਗ ਕਰਕੇ ਜਾਂਦਾ ਹੈ, ਉਹਨੂੰ ਨਾਲ ਇੱਕ ਟੋਕਨ ਮਿਲੇਗਾ।
ਜਿਹਦੇ ਵਿੱਚ ਅਗਰ ਉਹਦਾ ਕੋਈ ਡਰਾਅ ਦੇ ਵਿੱਚ ਨਿਕਲਦਾ ਤਾਂ ਪਹਿਲਾ ਇਨਾਮ ਪਹਿਲਾ ਇਨਾਮ ਤੁਹਾਨੂੰ ਫਰਸਟ ਪ੍ਰਾਈਜ਼ ਮਿਲੇਗਾ ਜੀ। Honda Activa brand new ਤੁਹਾਡੇ ਸਾਹਮਣੇ ਖੜੀ ਹੈ। ਇਹ ਵੀ ਨਹੀਂ ਕਿ ਡਰਾਮਾ ਕਰ ਰਹੇ ਹਾਂ ਅਸੀਂ ਕਿ ਭਾਈ ਨਿਕਲਣੀ ਹੈ, ਨਹੀਂ ਨਿਕਲਣੀ। ਸਾਹਮਣੇ ਪੈਸੇ ਖਰਚ ਕੇ ਚੀਜ਼ ਆ ਗਈ ਹੈ। ਅਸੀਂ ਤਾਂ ਵੰਡਣ ਨਹੀਂ ਲੈ ਕੇ ਆਏ ਹਾਂ, ਅਸੀਂ ਕਿਹੜਾ ਵੇਚਦੇ ਹਾਂ?
ਪਹਿਲਾ ਗਿਫਟ ਹੈਗੀ ਆ ਐਕਟਿਵਾ, ਦੂਜਾ ਗਿਫਟ ਕੀ ਆ ਜੀ?
ਅਸੀਂ ਵੇਚਦੇ ਦਾ ਸਮਾਨ ਹੈ ਨਹੀਂ ਇਹ, ਅਸੀਂ ਤਾਂ ਗਿਫਟ ਵੰਡਣਾ ਹੀ ਹੈ। ਸੈਮਸੰਗ ਦੀ ਵਾਸ਼ਿੰਗ ਮਸ਼ੀਨ, ਵਰਲਪੂਲ ਦੀ ਵਰਲਪੂਲ ਦੀ ਫ੍ਰਿਜ, ਐਲ ਜੀ ਦਾ ਐਲ ਜੀ ਦਾ ਮਾਈਕ੍ਰੋਵੇਵ, ਜੂਸਰ, ਮਿਕਸਰ ਗ੍ਰਾਈਂਡਰ, ਉਸ ਤੋਂ ਬਾਅਦ ਓਰੀਐਂਟ ਦਾ ਤੁਸੀਂ ਦੇਖ ਸਕਦੇ ਆ geyser, air fryer, juicer, mixer grinder, ਬੱਤੀ ਇੰਚ ਦੀ L E D T V, ਪ੍ਰੈਸਾਂ ਤੇ ਨਾਲ ਤੁਹਾਨੂੰ ਆਪਣਾ ਇਲੈਕਟ੍ਰਿਕ ਤੰਦੂਰ। ਫਿਰ ਤੁਸੀਂ ਦੇਖ ਸਕਦੇ ਆ ਹੈਂਡ ਬਲੈਂਡਰਸ।
ਫ੍ਰੀ
ਫ੍ਰੀ, ਬਿਲਕੁਲ ਫ੍ਰੀ।
ਗਿਫਟ ਕੱਢੂਗੇ ਤੁਸੀਂ, ਹੈ ਨਾ?
ਗਿਫਟ, ਹਾਂਜੀ, ਗਿਫਟ ਲੱਕੀ ਡਰਾਅ ਨਿਕਲੇਗਾ ਜੀ। ਹੰਡਰਡ ਪਰਸੈਂਟ ਚਾਂਸ ਤੁਹਾਡੇ ਪੂਰੇ ਆ। ਇਹ ਸਾਰੇ ਅਸੀਂ ਵੰਡ ਰਹੇ ਹਾਂ ਭਾਜੀ, ਵੰਡ ਗਿਫਟ ਕਰਨੇ ਆ ਐਤਕੀ ਦੀਵਾਲੀ ਤੇ। ਤੇ ਨਾਲ ਅਸੀਂ ਕੱਢਾਂਗੇ ਪੰਜ ਚਾਂਦੀ ਦੇ ਸਿੱਕੇ, ਜਿਹੜਾ ਕਿ ਸਭ ਤੋਂ ਮਹਿੰਗੀ ਚਾਂਦੀ ਮਾਰਕੀਟ 'ਚ ਦੋ ਲੱਖ ਦਸ ਹਜ਼ਾਰ ਰੁਪਏ ਦੀ ਚਾਂਦੀ ਹੋਈ ਹੈ। ਦਸ ਦਸ ਗ੍ਰਾਮ ਦੇ ਪੰਜ ਸਿੱਕੇ ਵੀ ਲੱਕੀ ਡਰਾਅ 'ਚ ਨਿਕਲਣਗੇ ਜੀ।
ਸੋ ਬਹੁਤ ਵੱਡੀਆਂ ਆਫਰਾਂ, ਮੋਬਾਈਲ ਵੀ ਸਸਤੇ, ਬ੍ਰਾਂਡਡ ਚੀਜ਼ਾਂ, ਬ੍ਰਾਂਡਡ ਗਿਫਟ ਵੀ, ਉਸ ਦੇ ਨਾਲ ਗਿਫਟ ਸਾਰਿਆਂ ਨੂੰ ਦੇਣੇ ਆ, ਪਰ ਲੱਕੀ ਕੂਪਨ ਵੀ ਸਾਡੇ ਪੈਣੇ ਆ। ਉਹਦੇ ਵਿੱਚ ਜਿਹੜੇ ਲੱਕੀ ਕਸਟਮਰ ਆ, ਸਾਡਾ ਸਭ ਤੋਂ ਬੈਸਟ ਪ੍ਰਾਈਸ ਹੈਗਾ ਜਿਹੜਾ ਇੱਕ ਲੱਖ ਤੋਂ ਉੱਪਰ ਆ, ਤੁਹਾਨੂੰ ਹੋਂਡਾ ਦੀ ਐਕਟਿਵਾ ਬਿਲਕੁਲ ਫ੍ਰੀ ਦੇਣੀ ਆ ਜਿਹੜਾ ਲੱਕੀ ਕਸਟਮਰ ਹੋਇਆ। ਉਸ ਤੋਂ ਬਾਅਦ ਸੈਮਸੰਗ ਦੀ ਵਾਸ਼ਿੰਗ ਮਸ਼ੀਨ, ਫਿਰ ਤੁਸੀਂ ਵਰਲਪੂਲ ਦੀ ਫਰਿੱਜ, ਫਿਰ ਮਾਈਕ੍ਰੋਵੇਵ, ਫਿਰ ਏਅਰ ਫਰਾਇਰ, ਫਿਰ ਜੂਸੀ ਮਿਕਸਰ, ਫਿਰ ਗੀਜ਼ਰ, ਪ੍ਰੈਸ, ਬਲੈਂਡਰ, ਉਹਦੇ ਨਾਲ ਐਲ ਈ ਡੀ ਤੇ ਚਾਂਦੀ ਦੇ ਸਿੱਕੇ ਬਿਲਕੁਲ ਫ੍ਰੀ। ਆ ਬੜੇ ਬੋਲ ਬੋਲ ਦੇ ਬੱਚੇ ਟੌਪ ਦੇ ਲਗਜ਼ਰੀ ਗਿਫਟ ਹੈਗੇ ਆ। ਜਿਹਨੇ ਬਾਈ ਜੀ ਸ਼ਾਪਿੰਗ ਕਰਨੀ ਉਹ ਤਾਂ ਮੈਂ ਸਮਝ ਗਿਆ, ਜਿਹਨੇ ਸ਼ਾਪਿੰਗ ਨਹੀਂ ਕਰਨੀ, ਕੋਈ ਬਠਿੰਡੇ ਬੈਠਾ, ਕੋਈ ਸੰਗਰੂਰ ਬੈਠਾ, ਕੋਈ ਹਿਮਾਚਲ ਬੈਠਾ, ਕੋਈ ਦਿੱਲੀ ਬੈਠਾ, ਉਹ ਵੀ ਇਹ ਜਿੱਤ ਸਕਦਾ ਗਿਫਟ
ਭਾਈ ਬਿਲਕੁਲ ਜਿੱਤ ਸਕਦਾ। ਤੁਸੀਂ ਪੰਜ ਸੌ ਰੁਪਿਆ ਤੁਸੀਂ ਸਾਨੂੰ ਪੇ ਕਰਨਾ ਹੈ, ਗੂਗਲ ਪੇ ਕਰਨਾ, ਤੁਹਾਨੂੰ ਅਸੀਂ ਇੱਕ ਕੂਪਨ ਕੋਡ ਭੇਜ ਦਾਂਗੇ। ਇਨਾਮ ਵਾਲੇ ਦਿਨ ਤੁਹਾਡੀ ਪਰਚੀ ਪੈ ਜਾਏਗੀ। ਜੇ ਤੁਸੀਂ ਬਾਏ ਚਾਂਸ ਤੁਹਾਡਾ ਨਹੀਂ ਵੀ ਨਿਕਲਦਾ ਇਨਾਮ, ਤਾਂ ਤੁਸੀਂ ਉਹ ਵਾਲਾ ਪੰਜ ਸੌ ਰੁਪਿਆ ਇੱਕ ਸਾਲ ਦੇ ਅੰਦਰ ਅੰਦਰ ਆ ਕੇ ਸਾਡੇ ਕੋਲੋਂ ਕੋਈ ਵੀ ਸ਼ਾਪਿੰਗ ਕਰ ਸਕਦੇ ਆ।
ਰਿਫੰਡ।
ਰੀਫੰਡ, ਸਾਡੇ ਕੋਲੋਂ ਆ ਕੇ ਖਰੀਦੋ ਤੇ ਪੰਜ ਸੌ ਰੁਪਿਆ ਲੈਸ ਕਰਾ ਲਓ।
ਸੋ ਛੇਤੀ ਆ ਜਾਓ, ਦੋ ਨਵੰਬਰ ਤੱਕ ਵੱਡੀ ਆਫਰ, Singhtronic Guru Hargobind Nagar Phagwara. Number screen ਤੇ ਆ, ਤੁਸੀਂ ਕੋਈ ਹੋਰ ਜਾਣਕਾਰੀ ਲੈਣੀ ਆ ਤੇ ਫੋਨ ਕਰ ਸਕਦੇ ਬਾਈ ਜੀ। ਕੈਮਰਾ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv Phagwara.